ਤੱਕਲੇ ਲੈ, ਖੁਰਚਣੇ ਲੈ, ਬੱਠਲ ਬਾਲਟੀਆਂ ਦੇ ਥੱਲੇ ਲਵਾ ਲੈ। ਤੱਕਲੇ ਲੈ, ਖੁਰਚਣੇ ਲੈ, ਬੱਠਲ ਬਾਲਟੀਆਂ ਦੇ ਥੱਲੇ ਲਵਾ ਲੈ।
ਜਾਂ ਟੱਪ ਜਾ ਕਰਨ ਦੇ।
ਅੱਜ ਸਰਦਾਰਨੀ ਦਾ ਦਰਵਾਜ਼ਾ ਕਿਵੇਂ ਖੁੱਲ੍ਹਾ ਪਿਆ? ਸਰਦਾਰਨੀ!
ਆ ਜਾ, ਆ ਜਾ, ਲੰਘਿਆ, ਲੰਘਿਆ।
ਅੱਜ ਤਾਂ ਘਰੇ ਹੀ ਆ ਭਾਗਾਂ ਵਾਲੀ, ਕਰਮਾਂ ਵਾਲੀ।
ਘਰੇ ਹੀ ਹੁੰਨੀ ਆ ਮੈਂ ਤਾਂ।
ਕਿੱਥੇ? ਸਰਦਾਰਨੀ, ਮੈਂ ਤਿੰਨ ਚਾਰ ਵਾਰ ਆਈ ਸਾਂ।
ਹਾਂ।
ਦਰਵਾਜ਼ਾ ਤੋੜ ਤੋੜ ਚੱਲ ਜਾਂਦੀ ਸਾਂ।
ਅੱਛਾ, ਫਿਰ ਮੈਂ ਕਿਤੇ ਗਰਾਂ ਗਈ ਹੋਊਂਗੀ।
ਗਰਾਂ ਗਈ ਸੀ ਜਾਂ ਕਿੱਥੇ ਗਈ ਸੀ, ਉਹ ਨਹੀਂ ਮੈਨੂੰ ਪਤਾ।
ਕੁੜੀ ਕਾੜੀ ਕੋਲੇ ਗਈ ਹੋਊਂਗੀ ਮੈਂ ਕਿਤੇ।
ਅੱਛਾ, ਕੁੜੀ ਦੱਸ ਤੇਰੀ ਠੀਕ ਹੈ?
ਹਾਂ, ਹਾਂ, ਠੀਕ ਠਾਕ, ਵਧੀਆ। ਤੂੰ ਦੱਸ, ਤੁਹਾਡਾ ਪਰਿਵਾਰ ਪਿੱਛੇ ਠੀਕ ਹੈ?
ਠੀਕ ਹੈ।
ਤੇ ਹੁਣ
ਅਸਾਂ ਆਏ ਸਾਂ 2 ਹਫ਼ਤੇ ਪਹਿਲਾਂ ਵੀ, ਆਏ ਸਾਂ ਤੁਹਾਡੇ ਪਹਿਲਾਂ ਵੀ 2 ਹਫ਼ਤੇ ਦਾਣਾ ਮੰਡੀ 'ਚ। ਘਰ ਆਈ ਸਾਂ, ਤੂੰ ਮਿਲੀ ਨਹੀਂ।
ਕਰਮੋ, ਮੈਂ ਕਿਤੇ ਗਈ ਹੋਊਂਗੀ, ਮੈਨੂੰ ਕੀ ਪਤਾ ਵੀ ਅੱਜ ਕਰਮੋ ਆਊਗੀ।
ਸਰਦਾਰਨੀ, ਇੱਕ ਤਾਂ ਤੂੰ ਨਾ ਗੇੜੇ ਫੇੜੇ ਬਾਹਲੇ ਰੱਖਦੀ ਐ, ਕਦੇ ਕਿਤੇ ਚੱਲ ਗਈ, ਕਦੇ ਕਿਤੇ ਚੱਲ ਗਈ।
ਐਂ ਤਾਂ ਹੈਗਾ, ਫਿਰ ਕੁੜੀਆਂ ਕੋਲੇ ਜਾਣਾ ਪੈਂਦਾ, ਕੀ ਕਰੀਏ ਹੁਣ? ਤੇਰੀ ਕੋਈ ਡੀਕ ਹੋਵੇ ਮੈਨੂੰ, ਫਿਰ ਤਾਂ ਮੈਂ ਨਾ ਜਾਂਦੀ।
ਹੋਰ ਸਰਦਾਰਨੀ, ਤੂੰ ਮੈਨੂੰ ਕਿਹਾ ਸੀ, ਆ ਜਦੋਂ ਕਣਕਾਂ ਵੱਢ ਲਾਂਗੇ, ਤੇ ਨਾਲੇ ਕਣਕ ਲੈ ਜੀਂ, ਨਾਲੇ ਤੂੜੀ ਲੈ ਜੀਂ। ਤੇ ਫਿਰ ਮੈਂ ਆਈ ਸਾਂ, ਸਾਡੇ ਤਾਂ ਪਸ਼ੂਆਂ ਨੂੰ ਕੁਝ ਵੀ ਨਹੀਂ ਸੀ ਪਾਣ ਨੂੰ, ਤੇ ਮੈਂ ਸੋਚਿਆ ਸਰਦਾਰਨੀ ਕੋਲ ਗੇੜਾ ਕੱਢ ਕੇ ਆਨੀ ਆ, ਤੂੰ ਮਿਲੀ ਨਾ।
ਤੇ ਤੂੰ ਘਰੋਂ ਲੈ ਜਾਂਦੀ, ਘਰੇ ਤੂੜੀ ਵਾਲੇ ਬੰਦੇ ਤਾਂ ਸੀਗੇ ਹੀ, ਤੂੜੀ ਲਿਜਾਣੀ ਸੀ, ਤੂੰ ਲੈ ਜਾਂਦੀ, ਕਣਕ ਤੈਨੂੰ ਮੈਂ ਆ ਕੇ ਪਾ ਦਿੰਦੀ।
ਦੇਖ ਸਰਦਾਰਨੀ, ਕਿੱਦਾਂ ਦੀਆਂ ਗੱਲਾਂ ਕਰਦੀ ਆਂ। ਮੈਂ ਦੂਜਿਆਂ ਨੂੰ ਕਿਵੇਂ ਕਹਿ ਦਿੰਦੀ ਵੀ ਤੂੜੀ ਦੇ ਦੋ, ਤੇਰੇ ਨਾਲ ਗੱਲ ਕੋਈ ਹੋਰ ਆ ਤੇ।
ਇਹ ਤਾਂ ਮੈਂ ਕਰਮੋ ਤੇਰੀ ਗੱਲ ਮੰਨਦੀ ਆ, ਤੂੰ ਐਂ ਤਾਂ ਨਹੀਂ ਗੀ ਕੋਈ ਫਿਰ ਵੀ ਚੀਜ਼ ਸਾਡੇ ਘਰੇ ਕੋਈ ਬੰਦੇ ਹੋਣ ਨਹੀਂ ਆਉਂਦੀ ਗੀ। ਤੇ ਕੋਈ ਨਹੀਂ, ਤੂੰ ਤੂੜੀ ਵੀ ਲੈ ਜਾ ਤੇ ਕਣਕ ਵੀ ਲੈ ਜੀਂ। ਤੇ ਬਾਕੀ ਮੈਂ ਤੈਨੂੰ ਹੋਰ ਗੱਲ ਕਹਿਣੀ ਆ ਇੱਕ।
ਕੀ ਸਰਦਾਰਨੀ ਏ, ਹੁਣ ਤੂੰ ਮੈਨੂੰ ਕੀ ਕਹਿਣਾ ਹੈ?
ਕੀ ਕਹਾਂ ਹੁਣ ਤੈਨੂੰ, ਮੈਨੂੰ ਕਹਿਣ ਨੂੰ ਵੀ ਜੀ ਨਹੀਂ ਕਰਦਾ। ਉਹ ਬੱਠਲਾਂ ਦੇ ਥੱਲੇ ਲਵਾਏ ਸੀ, ਉਹ ਨਿਕਲ ਗਏ, ਤੇ ਕੜਛਾ ਲੈਤਾ ਸੀ ਤੇ ਇੱਥੋਂ ਧੂਪ ਬੱਤੀ ਕਰਨ ਵਾਸਤੇ, ਉਹ ਟੁੱਟ ਗਿਆ। ਹੁਣ ਮੈਂ ਤੈਨੂੰ ਕੀ ਆਖਾਂ, ਤੂੰ ਮੈਨੂੰ ਆਪਦੀਆਂ ਧੀਆਂ ਵਰਗੀ ਲੱਗਦੀ ਆ ਕਰਮੋ, ਮੇਰਾ ਜੀ ਨਹੀਂ ਕਰਦਾ ਤੈਨੂੰ ਕਹਿਣ ਨੂੰ, ਪਰ ਚੀਜ਼ ਨਹੀਂ ਵਧੀਆ ਦੇ ਕੇ ਜਾਂਦੀ ਤੂੰ।
ਲੈ ਸਰਦਾਰਨੀ, ਉਹ ਮੈਂ ਨਹੀਂ ਬਣਾਏ ਹੋਣੇ। ਉਹ ਫਿਰ ਸਾਡਾ ਚਾਚਾ ਹੈ ਨਾ, ਉਹਨੇ ਬਣਾਏ ਸੈ ਭਾਂਡੇ, ਮੈਨੂੰ ਕਈ ਘਰਾਂ ਨੇ ਲਾਂਭੇ ਦਿੱਤੇ ਸੈ।
ਹੋਰ ਫਿਰ ਤੂੰ ਉਹਨੂੰ ਕਿਹਾ ਕਰ ਨਾ ਵੀ ਚੱਜ ਦੀ ਚੀਜ਼ ਬਣਾਇਆ ਕਰ, ਮਸਾਂ ਤਾਂ ਗਾਹਕ ਲੱਗਦੇ ਹੁੰਦੇ ਆ ਚੀਜ਼ ਲੈਣ ਵਾਸਤੇ, ਤੇ ਉਹੀ ਫਿਰ ਹੁਣ ਮੈਨੂੰ ਲਾਂਭੇ ਮਿਲੀ ਜਾਂਦੇ ਆ।
ਕੀ ਦੱਸਾਂ ਸਰਦਾਰਨੀ, ਉਹ ਵੀ ਵਿਗੜ ਗਏ ਹੁਣ ਸਾਡੇ ਨਾਲ।
ਅੱਛਾ।
ਹੁਣ ਤਾਂ ਮੈਂ ਤੇ ਮੇਰੀ ਮਾਂ ਤੇ ਇੱਕ ਭੈਣ ਆ, ਕਦੇ ਮਾਸੀ ਕੋਲ ਚੱਲ ਜਾਂਦੀ ਹੈ, ਕਦੇ ਸਾਡੇ ਕੋਲ ਆ ਜਾਂਦੀ ਹੈ। ਬਸ ਤੈਨੂੰ ਪਤਾ ਹੀ ਹੈ, ਸਾਡਾ ਪਿੰਡ ਪਿੰਡ ਡੇਰਾ ਹੁੰਦਾ।
ਐਂ ਤਾਂ ਪਤਾ ਮੈਨੂੰ।
ਚਾਚਾ ਸਾਡਾ ਹੁਣ ਅਲੱਗ ਜਾਂਦਾ, ਅਸੀਂ ਅਲੱਗ ਹੋ ਗਏ।
ਅਲੱਗ ਹੋ ਗਏ ਤੁਸੀਂ?
ਹਾਂ।
ਤੇ ਫਿਰ ਮੈਂ ਤੈਨੂੰ ਐਂ ਕਹਿਣੀ ਐ, ਚੱਲ ਤੂੜੀ ਵੀ ਲੈ ਜੀਂ ਤੂੰ, ਤੈਨੂੰ ਮੈਂ ਕਣਕ ਵੀ ਪਾ ਦੂੰਗੀ ਅੱਜ, ਜਾਂ ਫੇਰ ਲੈ ਜੀਂ ਜਿੱਦੇ ਕਿਤੇ ਆਈ, ਕੱਢ ਕੇ ਰੱਖ ਦੂੰਗੀ ਮੈਂ।
ਉਹ ਤਾਂ ਠੀਕ ਹੈ ਸਰਦਾਰਨੀ, ਭੁੱਖ ਬੜੀ ਲੱਗੀ ਐ, ਰੋਟੀ ਰੋਟੀ ਖਵਾ ਦੇ।
ਹੂੰ। ਰੋਟੀ ਤਾਂ ਨਹੀਂ ਹੁਣ ਭੈਣੇ ਮੈਥੋਂ ਪੱਕਦੀ, ਟਾਈਮ ਤੇ ਆਉਂਦੀ ਤਾਂ ਮੈਂ ਪਕਾ ਦੇ ਦਿੰਦੀ, ਦੋ ਰੋਟੀਆਂ ਵੱਧ ਲਾ ਲੈਂਦੀ।
ਦੇਖ ਸਰਦਾਰਨੀ, ਤੂੰ ਵੀ ਗਰੀਬਣੀ ਨੇ ਧੱਕਾ ਕਰਨ ਲੱਗ ਗਈ ਅੱਜ ਕੱਲ।
ਹੁਣ ਤੈਨੂੰ ਪਤਾ ਮੈਂ ਤਾਂ ਆਪਦਾ। ਕੋਈ ਨਹੀਂ, ਜਿੱਦੇ ਫੇਰ ਆਈ ਉਦੋਂ ਮੈਂ ਲਾ ਕੇ ਰੱਖ ਦੂੰਗੀ।
ਮੈਂ ਤਾਂ ਰੋਟੀ ਤੇਰੇ ਘਰੋਂ ਖਾ ਕੇ ਜਾਣੀ ਸੀ, ਮੈਂ ਤਾਂ 10 ਘਰ ਛੱਡ ਕੇ ਆਈ ਆ ਵੀ ਮੈਂ ਸਰਦਾਰਨੀ ਕੋਲੇ ਰੋਟੀ ਖਾਊ। ਦੇਖ ਹੋਈ ਛੋਟਾ ਦਿਲ ਲੈ ਕੇ ਬੈਠ ਗਈ ਨਾ ਸਰਦਾਰਨੀ।
ਨਹੀਂ, ਛੋਟਾ ਦਿਲ ਤਾਂ ਕੋਈ ਨਹੀਂ, ਦਿਲ ਤਾਂ ਮੇਰਾ ਬਥੇਰਾ। ਤੂੰ ਆਟਾ ਲੈ ਜੀ, ਰੋਟੀਆਂ ਲਾ।
ਆਟਾ ਮੈਂ ਕੀ ਸਿਰ ਚ ਪੈਣਾ, ਰੋਟੀ ਦੀ ਭੁੱਖ ਲੱਗੀ ਹੈ, ਦੋ ਰੋਟੀਆਂ ਖਵਾ ਦੇ।
ਤੂੰ ਘਰੇ ਨਾ ਤੇਰੀ ਮਾਂ ਖਾ ਲੂਗੀ, ਨਾ ਤੇਰੀ ਭੈਣ ਖਾ ਲੂਗੀ, ਤੂੰ ਘਰੇ ਲਾ ਲਈ। ਤੂੰ ਤਾਂ ਮਟਿਆਰ ਜਹਾਨ ਆ, ਮੈਂ ਬੁੜੀ ਹੋਈ ਪਈ ਆ ਹੁਣ ਮੈਂ।
ਸਰਦਾਰਨੀ ਏ, ਆ ਪਾਪੀ ਪੇਟ ਦਾ ਨਾ ਜਿਹੜਾ, ਇਹ ਕਿੱਥੇ ਪਕਾਣ ਦਿੰਦਾ ਟਾਈਮ ਸਿਰ ਰੋਟੀ। ਹਜੇ ਮੈਂ ਸਾਰੇ ਪਿੰਡ ਦਾ ਗੇੜਾ ਲਾਣਾ, ਧੁੱਪ ਦੇਖ ਕਿੱਥੇ ਆ ਗਈ ਹੈ।
ਐ ਤਾਂ ਹੈਗਾ, ਫਿਰ ਹੁਣ ਤੂੰ ਖਾ ਕੇ ਜਾਵੇਂਗੀ?
ਹੋਰ ਖਾ ਕੇ ਜਾਊਂਗੀ, ਰੋਟੀ ਲਿਆ ਕੇ ਦੇ, ਤੇਰੇ ਤੇ ਜ਼ੋਰ ਆ ਮੇਰਾ।
ਚੱਲ ਉੱਥੇ ਅੰਦਰ ਆ ਜਾ ਫਿਰ, ਮੈਂ ਰੋਟੀ ਲਾ ਕੇ ਦਿੰਨੀ ਆ ਤੈਨੂੰ।
ਇੱਥੇ ਬਹਿ ਕੇ ਖਾ ਲਾਂਗੀ ਸਰਦਾਰਨੀ, ਲਿਆ ਦੇ ਦੋ ਰੋਟੀਆਂ।
ਨਹੀਂ, ਆ ਜਾ ਤੂੰ ਉੱਥੇ ਖਾ ਲਈ, ਕੋਈ ਨਹੀਂ, ਹਵਾ ਲੈ ਲੈ ਪੱਖੇ ਦੀ, ਸਾਰੀ ਦਿਹਾੜੀ ਧੁੱਪੇ ਤੁਰੀ ਫਿਰਦੀ ਆ।
ਤੂੰ ਵੀ ਸਰਦਾਰਨੀ ਏ, ਗੱਲ ਨਹੀਂ ਮੰਨਦੀ, ਕਦੇ ਤਾਂ ਜਵਾਬ ਹੀ ਦੇ ਦਿੰਨੀ ਐ।
ਕੋਈ ਨਹੀਂ, ਕੋਈ ਨਹੀਂ, ਆ ਜਾ। ਫਿਰ ਰੋਟੀ ਖਾਣੀ ਹੁਣ ਅੰਦਰ ਬਹਿ ਕੇ ਖਾ ਲਾ। ਹੁਣ ਰੋਟੀ ਬਹੁਤ ਹੈ ਕਿ ਹੋਰ ਲਿਆ ਕੇ ਦੇਵਾਂ?
ਨਾ ਨਾ ਸਰਦਾਰਨੀ, ਜਿਉਂਦੀ ਵਸਦੀ ਰਹਿ।
ਹੁਣ ਤਾਂ ਹੋਰ ਖਾ ਲਾ, ਹੋਰ ਖਾ ਲਾ ਹੁਣ ਤਾਂ।
ਨਾ ਨਾ ਸਰਦਾਰਨੀ, ਢਿੱਡ ਭਰ ਗਿਆ ਮੇਰਾ।
ਅੱਛਾ ਚੱਲ।
ਹੁਣ ਤਾਂ ਸ਼ਾਮ ਤੱਕ ਗੇੜਾ ਲਾਉਂਗੀ ਨਾ ਪੂਰੇ ਪਿੰਡ ਦਾ, ਤਾਂ ਵੀ ਭੁੱਖ ਨਹੀਂ ਲੱਗਣੀ ਮੈਨੂੰ।
ਅੱਛਾ ਠੀਕ ਆ, ਹੁਣ ਕਿੱਥੋਂ ਲੱਗੂਗੀ ਫਿਰ, ਤਿੰਨ ਚਾਰ ਰੋਟੀਆਂ ਖਾ ਲਈਆਂ।
ਹੋਰ ਸਰਦਾਰਨੀ,
ਚਾਹ ਪੀ ਲਈ ਹੁਣ ਮੈਂ, ਤਾਂ ਹੀ ਤਾਂ ਫਿਰ ਚਾਹ ਕਰਕੇ ਦਿੱਤੀ, ਮੈਂ ਕਿਹਾ ਚੱਲ ਚਾਹ ਵੀ ਪਿਆ ਦੇ ਵਿਚਾਰੀ ਨੂੰ।
ਸਰਦਾਰਨੀ ਏ,
ਹਾਂ,
ਆ ਤੁਹਾਡੇ ਟਰੈਕਟਰ ਕੌਣ ਚਲਾਉਂਦਾ?
ਟਰੈਕਟਰ ਮੇਰਾ ਮੁੰਡਾ ਚਲਾਉਂਦਾ,
ਅੱਛਾ, ਸਰਦਾਰ ਕਿੱਥੇ ਹੈ ਤੇਰਾ?
ਸਰਦਾਰ ਤਾਂ ਹੈ ਹੀ ਨਹੀਂ।
ਕਿੱਥੇ ਗਿਆ? ਬਾਹਰ ਗਿਆ, ਵਿਦੇਸ਼ ਗਿਆ?
ਨਹੀਂ ਨਹੀਂ, ਉਹ ਤਾਂ ਡੈਥ ਹੋ ਗਈ ਸੀਗੀ, ਮੈਂ ਤਾਂ ਕੱਲੀ ਆ, ਰੰਡੀ ਤੀਵੀਂ ਆ।
ਅੱਛਾ, ਤੂੰ ਵਿਧਵਾ ਹੋ ਗਈ ਸੈਂ, ਤਾਂ ਚਿੱਟੇ ਕੱਪੜੇ ਪਾ ਕੇ ਰੱਖਦੀ।
ਹਾਂ ਹਾਂ, ਹੋਰ ਤਾਂ ਹੀ ਚਿੱਟੇ ਲੀੜੇ ਪਾ ਕੇ ਰੱਖ।
ਮੇਰੀ ਗੱਲ ਸੁਣ, ਰੰਗਦਾਰ ਕੱਪੜੇ ਪਾਇਆ ਕਰ।
ਹੂੰ।
ਜਿਹੜਾ ਤੁਰ ਗਿਆ ਸਾ ਤੁਰ ਗਿਆ, ਜਿਉਂਦੇ ਜੀਆਂ ਦੇ ਮੇਲੇ ਸਹਿ ਜੱਗ ਤੇ।
ਫਿਰ ਲੋਕ ਐਂ ਤਾਂ ਹੈਗਾ, ਫਿਰ ਲੋਕ ਕਹਿਣਗੇ ਹੁਣ ਲੀੜੇ ਗੂੜੇ ਪਾਉਣ ਲੱਗ ਗਈ।
ਲੋਕਾਂ ਦਾ ਕੀ ਮੂੰਹ ਫੜ ਲੈਣਾ। ਹੁਣ ਅਸਾਂ ਦੇਖ, ਕਦੇ ਆ ਪਿੰਡ ਕਦੇ ਉਹ ਪਿੰਡ, ਲੋਕ ਤਾਂ ਸਾਨੂੰ ਨਹੀਂ ਜਾਣ ਦਿੰਦੇ ਸਾਂ।
ਐਂ ਤਾਂ ਹੈਗਾ, ਐਂ ਤਾਂ ਹੈਗਾ, ਫਿਰ ਹੁਣ ਕੀ ਕਰਾਂ?
ਮੇਰੀ ਗੱਲ ਸੁਣ ਸਰਦਾਰਨੀ, ਸਾਰੀ ਦਿਹਾੜੀ ਖੱਪਦੀ ਰਹਿਨੀ ਐ।
ਹਾਂ। ਹੂੰ।
ਜੇ ਤੇਰਾ ਪੁੱਤ ਹੈਗਾ ਨਾ, ਉਹਦਾ ਵਿਆਹ ਸ਼ਾਦੀ ਕਰ ਦੇ। ਕਿੰਨੀ ਉਮਰ ਹੈ ਤੇਰੇ ਪੁੱਤ ਦੀ?
ਹੈਗੀ ਆ 30 ਸਾਲ ਦਾ ਨੇੜ ਨੂੰ ਉੱਪੜਿਆ ਪਿਆ, 28 30 ਸਾਲ ਦੀ।
ਫੇਰ ਤਾਂ ਤੂੰ ਨੂੰਹ ਲੈ ਕੇ ਆ, ਉਹਦੀਆਂ ਨੂੰਹ ਦੀਆਂ ਪੱਕੀਆਂ ਖਾ ਰੋਟੀਆਂ ਸਰਦਾਰਨੀ। ਐਵੇਂ ਚੁੱਲ੍ਹੇ 'ਚ ਹੱਥ ਫੂਕਦੀ ਰਹਿਨੀ ਏ, ਨਾਲੇ ਮੇਰੇ ਵਰਗੀ ਨੂੰ ਕਹਿ ਦਿੰਨੀ ਏ ਨਹੀਂ ਫੇਰ ਖਾ ਜੀ। ਜਦ ਨੂੰਹ ਆਏਗੀ ਨਾ, ਮੇਰੇ ਵਰਗੀ ਨੂੰ ਵੀ ਗਰਮ ਗਰਮ ਰੋਟੀ ਖਵਾ ਦਿਆ ਕਰੀ।
ਬਸ ਤੇਰੇ ਵਰਗੀ ਨੂੰਹ ਹੀ ਲਿਆਉਣੀ ਐ, ਭਾਲਦੇ ਤੂੰ ਭਾਲਦੇ ਤੁਰੀ ਫਿਰਦੀ, ਬਣ ਜਾ ਵਿਚੋਲਣ।
ਆ ਸਾਡਾ ਸਾਡਾ ਗਰੀਬਾਂ ਦਾ ਕੀ ਹੈ ਸਰਦਾਰਨੀ?
ਲੈ ਗਰੀਬ।
ਤੁਸੀਂ ਉੱਚੀ ਜਾਤੀ ਦੇ ਲੋਕ, ਅਸੀਂ ਨੀਵੇਂ ਸਾਂ। ਸਾਡਾ ਤੁਹਾਡੇ ਨਾਲ ਕੀ ਮੇਲ ਸੈ?
ਫੇਰ ਕੀ ਹੋ ਗਿਆ? ਮੇਰੇ ਤੇ ਤੂੰ ਪਸੰਦ ਆ ਬਲਾਈ, ਬਸ ਤੇਰੇ ਵਰਗੀ ਨੂੰਹ ਲਿਆਉਣੀ ਆ ਮੈਂ ਤਾਂ।
ਮੇਰੇ ਵਰਗੀ ਨੂੰਹ ਕਿੱਥੋਂ ਸਰਦਾਰਨੀ ਏ? ਤੁਹਾਡਾ ਪੱਕਾ ਘਰ, ਐਡਾ ਵੱਡਾ ਘਰ ਹੈ, ਟਰੈਕਟਰ, ਕਾਰਾਂ ਵਾਲੇ ਤੁਸੀਂ ਲੋਕ ਸੈ, ਅਸੀਂ ਗੱਡੀਆਂ ਵਾਲੇ। ਸਾਡਾ ਗੱਡੀਆਂ ਵਾਲਿਆਂ ਦਾ ਕੋਈ ਟਿਕਾਣਾ ਨਹੀਂ ਹੁੰਦਾ ਸੈ।
ਐ ਤਾਂ ਹੈਗਾ, ਟਿਕਾਣਾ ਤਾਂ ਨਹੀਂ ਤੁਹਾਡਾ ਹੁੰਦਾ।
ਸਾਡੇ ਤਾਂ ਵਿਆਹ ਵੀ ਕਰਦੇ ਆ ਨਾ, 5 ਸਾਲ ਦਾ ਵਿਆਹ ਹੁੰਦਾ ਹੈ।
ਅੱਛਾ।
5 ਸਾਲ ਕੁੜੀ ਸਹੁਰੇ ਰਹਿੰਦੀ ਹੈ।
ਹਾਂ।
ਤੇ ਫਿਰ ਉਸ ਤੋਂ ਬਾਅਦ ਫਿਰ ਪੇਕੇ ਆ ਜਾਂਦੀ ਹੈ, ਉਸ ਤੋਂ ਬਾਅਦ ਨਹੀਂ ਜਾਂਦੀ।
ਅੱਛਾ।
ਨਿਆਣੇ ਜੰਮ ਕੇ ਦੇ ਦਿੰਦੇ ਆ ਉਹਨਾਂ ਨੂੰ।
ਅੱਛਾ।
ਹਾਂ।
ਫੇਰ ਨਹੀਂ ਜਾਂਦੀਆਂ?
ਫੇਰ ਨਹੀਂ, 5 ਸਾਲ ਦਾ ਵਿਆਹ ਹੁੰਦਾ ਸਾਡੇ।
ਚਲ ਉਹ ਤਾਂ ਕੋਈ ਨਹੀਂ, ਫਿਰ ਸਾਨੂੰ ਤਾਂ ਸਾਡੀ ਬਰਾਬਰੀ ਦਾ ਭਾਲ ਕੇ ਦੇ ਨਾ ਕੋਈ, ਤੁਰੀ ਫਿਰਦੀ ਕਿਸੇ ਨੂੰ ਪੁੱਛ ਲਈ ਵੀ ਕੁੜੀ।
ਲੈ ਸਰਦਾਰਨੀਏ, ਤੂੰ ਕਿਸੇ ਗੱਲੋਂ ਕਾਣੀ ਸੈ, ਜਿਹੜਾ ਤੇਰੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਮੈਨੂੰ ਗਰੀਬਣੀ ਨੂੰ ਬੋਲ ਰਹੀ ਐ।
ਚੱਲ ਕੋਈ ਨਹੀਂ, ਫਿਰ ਕਰਾਂਗੇ ਜਦੋਂ ਕੋਈ ਹੋਇਆ।
ਨਾਲੇ ਸਾਡੇ ਗੱਡੀਆਂ ਵਾਲਿਆਂ ਤੇ ਕੌਣ ਭਰੋਸਾ ਕਰਦਾ, ਸਾਨੂੰ ਤਾਂ ਕੋਈ ਪਾਣੀ ਦਾ ਗਲਾਸ ਨਹੀਂ ਦਿੰਦਾ। ਇਹ ਤਾਂ ਤੂੰ ਹੀ ਵੱਡੇ ਦਿਲ ਵਾਲੀ ਸੈ ਜਿਹੜੀ ਮੈਨੂੰ ਬਿਠਾ ਲਿਆ, ਚਾਹ ਪਾਣੀ ਪਿਆਉਣੀ ਐ।
ਫਿਰ ਮੈਨੂੰ ਤੇਰਾ ਮੋਹ ਆਉਂਦਾ ਹੈ। ਮੈਨੂੰ ਐ ਲੱਗਦਾ ਜਿਵੇਂ ਮੇਰੀ ਕੁੜੀ ਆ ਗਈ ਹੋਈ, ਤੂੰ ਆ ਗਈ, ਤਾਂ ਤੈਨੂੰ ਘਰੇ ਸੱਦ ਲੈਨੀ ਐ।
ਸਰਦਾਰਨੀ, ਸਾਰੇ ਤੇਰੇ ਵਰਗੇ ਨਹੀਂ ਹੁੰਦੇ।
ਐ ਤਾਂ ਹੈ, ਐ ਤਾਂ ਹੀ ਹੈ।
ਗਰੀਬ ਨੂੰ ਤਾਂ ਨਾ ਸਾਰੇ ਪੈਰ ਦੀ ਜੁੱਤੀ ਸਮਝਦੇ ਸੈ।
ਇਹ ਤਾਂ ਹੈ, ਐ ਤਾਂ ਹੈ ਫਿਰ।
ਹੁਣ ਤੂੰ ਦੱਸ, ਕੋਈ ਤਕੜਾ ਖੁਰਚਣਾ ਲੈਣਾ ਤਾਂ ਬਟਾ ਦੇ ਚਾਰ ਪੈਸੇ ਮੈਨੂੰ ਵੀ।
ਨਹੀਂ, ਮੈਂ ਤੱਕੜਾ ਖੁਰਚਣਾ ਉਹ ਤਾਂ ਕੁਛ ਨਹੀਂ ਲੈਣਾਗਾ। ਮੈਂ ਅੱਗੇ ਕੜਛਾ ਦੇ ਕੇ ਕਿਸੇ ਟੁੱਟ ਗਿਆ, ਉਹਦਾ ਕੀ ਕਰਗੇ ਫਿਰ ਹੁਣ?
ਤੂੰ ਤਾਂ ਨਾ ਬਾਹਲਾ ਕੰਜੂਸਪਣਾ ਕਰਦੀ ਐ।
ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਹੋਰ ਕੰਮ ਦਿੰਨੀ ਐ। ਮੈਨੂੰ ਦੋ ਪੀਪੇ ਵਧੀਆ ਤਿਆਰ ਕਰਕੇ ਲਿਆ ਦੀ ਬਿਸਕੁਟਾਂ ਵਾਸਤੇ।
ਪੀਪੇ?
ਹਾਂ।
ਤੂੰ ਪੀਪੇ ਕੀ ਕਰਨੇ ਆ?
ਪੀਪੇ ਮੈਂ ਹੁਣ ਕੁੜੀਆਂ ਨੂੰ ਬਿਸਕੁਟ ਦਿੰਨੀ ਐ।
ਹਾਂ।
ਇੱਕ ਫਿਰ ਮੇਰੀ ਭੈਣ ਹੈਗੀ।
ਹਾਂ।
ਤੇ ਉਹ ਭਾਲਦੀ ਐ। ਇੱਕ ਮੇਰਾ ਭਰਾ ਬਿਸਕੁਟ ਲੈ ਕੇ ਆਂਦਾ ਤੇ ਪੇਟੀ ਜੀ ਚ ਇੱਕ ਉਹਨੂੰ ਦੇ ਦੂੰ। ਮੈਨੂੰ ਤਾਂ ਦੋ ਤਿੰਨ ਲਿਆ ਦੀ ਵਧੀਆ ਬਣਾ ਕੇ।
ਅੱਛਾ।
ਹਾਂ, ਹੁਣ
ਭਰਾ ਨੂੰ ਬਿਸਕੁਟ ਪਹਿਲੀ ਵਾਰ ਸੁਣਿਆ ਵੀ ਦੇਣੇ ਆ ਭੈਣ ਨੇ।
ਨਾ ਨਾ, ਭਰਾ ਮੈਨੂੰ ਦੇ ਕੇ ਜਾਇਆ ਕਰੂਗਾ, ਮੈਂ ਪੀਪਾ ਫੜਾਊਂ ਉਹਨੂੰ ਵੀ ਇਹ ਚ ਲਿਆ ਦਿਆ ਕਰ, ਮੈਨੂੰ ਭੈੜਾ ਲੱਗਦਾ ਪੇਟੀ ਜੀ ਚ।
ਅੱਛਾ ਸਰਦਾਰਨੀ।
ਹਾਂ।
ਬਣਾ ਦੂੰਗੀ। ਮੇਰੀ ਗੱਲ ਸੁਣ ਲੈ, ਪੂਰਾ ਵਧੀਆ ਚਾਦਰ ਦਾ ਬਣਾ ਕੇ ਦਊਂ ਪੀਪਾ, 500 ਰੁਪਏ ਇੱਕ ਪੀਪੇ ਦਾ ਲਊਂਗੀ।
ਠੀਕ ਹੈ, ਕੋਈ ਨਹੀਂ, ਉਹ ਤਾਂ ਆਪਾਂ ਕਰ ਲਾਂਗੇ ਹਿਸਾਬ ਕਿਤਾਬ।
ਕੌਣ ਆ ਗਿਆ?
ਉਹ ਤਾਂ ਕੋਈ ਸਕੂਲ ਵਾਲੇ ਬੱਚੇ ਆਏ ਆ।
ਅੱਛਾ, ਮੈਂ ਕਿਤੇ ਤੇਰੇ ਘਰ ਕੋਈ ਆ ਗਿਆ।
ਨਾ ਨਾ।
ਚੱਲ ਸਰਦਾਰਨੀ, ਹੁਣ ਮੇਰੇ ਨਾਲ ਗੱਲ ਕਰ। 500 ਰੁਪਏ ਇੱਕ ਪੀਪੇ ਦਾ, ਕਿੰਨੇ ਪੀਪੇ ਬਣਾਣੇ ਆ?
ਦੋ ਤਿੰਨ ਪੀਪੇ ਲਿਆ ਦੀ ਤਿਆਰ ਕਰਕੇ।
ਤਿੰਨ ਪੀਪੇ 1500।
ਕੋਈ ਨਹੀਂ, ਉਹ ਤਾਂ ਵੇਖ ਲਾਂਗੇ ਮੌਕੇ ਤੇ ਉਹ ਤਾਂ।
ਨਾ ਸਰਦਾਰਨੀ, ਇਹ ਚ ਘਾਟ ਵਾਧ ਨਹੀਂ, ਅਸੀਂ ਆਪਦਾ ਹੱਕ ਦਾ ਖਾਈਦਾ। ਤੈਨੂੰ ਵੀ ਪਤਾ ਮੈਂ ਹੱਥੀਂ ਚੀਜ਼ ਬਣਾਉਣੀ ਆ, ਧੋਖਾ ਨਹੀਂ ਕਰਦੀ ਤੇਰੇ ਨਾਲ।
ਉਹ ਤਾਂ ਠੀਕ ਹੈ, ਚੱਲ ਵਧੀਆ ਬਣਾ ਕੇ ਲਿਆ ਦੀ ਬਸ।
ਚੱਲ ਠੀਕ ਹੈ ਸਰਦਾਰਨੀ, ਹੁਣ ਮੈਂ ਚੱਲਦੀ ਆ।
ਠੀਕ ਹੈ। ਚੰਗਾ।
ਪੂਰੇ ਪਿੰਡ ਦਾ ਗੇੜਾ ਲਾਣਾ।
ਹੋਰ।
ਜਿਉਂਦੀ ਵਸਦੀ ਰਹਿ ਭਾਗਾਂ ਵਾਲੀਏ।
ਚੱਲ ਕੋਈ ਨਹੀਂ।
ਲੈ ਹੁਣ ਆ ਕੇ ਰੋਟੀ ਮੰਗ ਕੇ ਬਹਿ ਗਈ। ਚੱਲ ਕੋਈ ਨਹੀਂ, ਪੁੰਨ ਹੁੰਦਾ ਊਂ ਤਾਂ ਰੋਟੀ ਦਾ।
ਅਮਰਜੀਤ।
ਹੋ।
ਕਿਵੇਂ ਨੀ ਇੱਥੇ ਹੀ ਬੈਠ ਗਈ ਅੱਜ?
ਨਹੀਂ ਹੋਰ ਭੈਣੇ, ਆਹ ਲੀੜੇ ਜੇ ਧੋ ਕੇ ਹਟੀ ਸੀਗੀ ਤੇ ਮੈਂ ਕਿਹਾ ਚੱਲ ਮੈਂ ਇੱਥੇ ਹੀ ਬਿੰਦ ਦਮ ਲੈ ਲਾਂ ਬਹਿ ਕੇ।
ਤੂੰ ਵੀ ਨੀ ਦੁਪਹਿਰੇ ਟਿਕਦੀ ਹਨਾ।
ਕੀ ਕਰਾਂ ਫਿਰ ਭੈਣੇ, ਹੁਣ ਲੀੜੇ ਤਾਂ ਧੋਣੇ ਹੀ ਪੈਂਦੇ ਆ, ਫਿਰ ਆਥਣੇ ਕੰਮ ਦਾ ਵੇਲਾ ਹੋ ਜਾਂਦਾ।
ਹੋਰ।
ਤੇਰੇ ਕਿਵੇਂ ਆਉਣ ਹੋ ਗਿਆ?
ਨਹੀਂ, ਮੈਂ ਤਾਂ ਤੇਰੇ ਕੋਲ ਕੰਮ ਆਈ ਸੀ ਇੱਕ।
ਕਿਵੇਂ, ਸੁੱਖ ਦਾ ਹੈ?
ਸੁੱਖ ਦਾ ਹੈ। ਮੈਂ ਆਂਹਦੀ ਸੀ ਤੇਰੇ ਮੁੰਡੇ ਨੂੰ ਰਿਸ਼ਤਾ ਲੈਨੀ ਆ ਤੂੰ?
ਲੈ ਲਾਂਗੇ, ਮੁੰਡਾ ਤਾਂ ਗੱਭਰੂ ਆ, ਹੁਣ ਸੁੱਖ ਨਾਲ ਵਿਆਹੁਣਾ ਹੀ ਆਪਾਂ।
ਹੋਰ ਮੈਂ ਆਂਹਦੀ ਸੀ ਕੁੜੀ ਤਾਂ ਹੈਗੀ ਆ ਮੇਰੇ ਹੱਥ 'ਚ।
ਅੱਛਾ, ਕੰਮ ਵਾਲੀ ਹੋਵੇ ਬਸ, ਆਪਾਂ ਨੂੰ ਪੜਨ ਪੜਨ ਦਾ ਵੀ ਨਹੀਂ ਇੰਨਾ ਹਨਾ।
ਨਹੀਂ, ਕੁੜੀ ਤਾਂ ਕੰਮ ਵਾਲੀ ਹੋਈ ਹੈ, ਗਰੀਬ ਜੇ ਘਰ ਦੀ ਹੈ ਵਿਚਾਰੀ।
ਚੱਲ ਘਰੇ ਤਾਂ ਸਾਡੇ ਰੱਬ ਦਾ ਦਿੱਤਾ ਬਥੇਰਾ ਕੁਛ ਆ।
ਮੈਂ ਕਿਹਾ ਚੱਲ ਅਮਰਜੀਤ ਨੂੰ ਪੁੱਛਦੀ ਆ ਜੇ ਰਿਸ਼ਤਾ ਲਊਗੀ ਤਾਂ।
ਨਾ ਲੈ ਲਾਂਗੇ ਰਿਸ਼ਤਾ, ਬਾਕੀ ਫਿਰ ਮੁੰਡੇ ਨਾਲ ਰਾਏ ਕਰਕੇ ਦੱਸ ਦੂੰਗੀ ਤੈਨੂੰ, ਆਥਣੇ ਆਊਗਾ ਘਰੇ, ਹੁਣ ਤਾਂ ਖੇਤ ਗਿਆ ਵਿਆ।
ਉਹਨੂੰ ਪੁੱਛ ਲਈ ਕੀ ਕਹਿੰਦਾ, ਰਾਏ ਕਰ ਲਿਓ ਮਾਂ ਪੁੱਤ। ਕੁੜੀ ਸਿਆਣੀ ਐ।
ਬਸ ਸਿਆਣੀ ਚਾਹੀਦੀ ਆਪਾਂ ਨੂੰ ਤਾਂ, ਤੈਨੂੰ ਪਤਾ ਹੀ ਹੈ ਫਿਰ ਹੁਣ।
ਪੜ੍ਹੀ ਐ, ਕਰਦੀ 8000 ਦੀ ਨੌਕਰੀ।
ਚਲ ਉਹ ਤਾਂ ਇਹਨਾਂ ਦੀ ਮਰਜ਼ੀ ਹੈ, ਜੇ ਸਣੀ ਨੇ ਕਰਾਉਣੀ ਹੋਈ ਤਾਂ ਕਰਾ ਲੂਗਾ, ਨਹੀਂ ਉਹਦੀ ਮਰਜ਼ੀ।
ਹਾਂ, ਉਹ ਤਾਂ ਤੁਹਾਡੀ ਚੱਲੂਗੀ ਹਨਾ, ਉਹ ਉੱਤੋਂ ਦੀ ਹੋ ਕੇ ਤਾਂ ਜਾਂਦੀ ਨਹੀਂ ਤੁਹਾਡੇ।
ਇਹ ਤਾਂ
ਜੇ ਤੁਸੀਂ ਡਿਊਟੀ ਕਰਾਓਗੇ ਤਾਂ ਕਰ ਲੂਗੀ।
ਕਰ ਲੂਗੀ, ਇਹ ਤਾਂ ਹੈ ਹੀ।
ਨਹੀਂ ਬੈਠੀ ਅਗਲੀ ਘਰੇ।
ਕੁੜੀ ਸੋਹਣੀ ਹੋਵੇ।
ਕੁੜੀ ਤਾਂ ਬਲਾਈ ਸੋਹਣੀ ਐ, ਤੇਰੇ ਮੁੰਡੇ ਨਾਲੋਂ ਤਾਂ ਕਿੱਥੇ ਸੋਹਣੀ ਆ।
ਚੱਲ ਕੋਈ ਨਹੀਂ ਫਿਰ, ਰੰਗ ਤਾਂ ਦੋ ਹੀ ਹੁੰਦੇ, ਮੇਰਾ ਮੁੰਡਾ ਕੰਮ ਥੋੜਾ ਕਰਦਾ।
ਕੰਮ ਤਾਂ ਕਰਦਾ, ਫਿਰ ਤੂੰ ਆਂਹਦੀ ਸੋਹਣੀ ਹੋਵੇ ਵੀ ਰੰਗ ਤਾਂ ਕਾਲਾ ਜਾਂ ਗੋਰਾ ਦੋ ਹੀ
ਨਹੀਂ ਫਿਰ ਆਏਂ ਨਾ ਵੀ ਚੱਲ ਮੁੰਡੇ ਦਾ ਰੰਗ ਤਾਂ ਚੱਲ ਜਾਂਦਾ ਹੈ, ਧੀ ਪੁੱਤ ਫਿਰਦਾ ਸੋਹਣਾ ਲੱਗੇ ਘਰੇ ਮਾੜਾ ਮੋਟਾ।
ਤੇ ਜੇ ਉਹਨੇ ਤੇਰਾ ਮੁੰਡਾ ਹੀ ਬੇਫਿੱਟ ਕਰਤਾ ਦੇ।
ਐਂ ਕਿਵੇਂ ਕਰਤਾ? ਤੇ 10 ਕਿੱਲੇ ਪੈਲੀ ਦੇ ਆਉਂਦੇ ਜਿਹੜੇ, ਤੇ ਇੰਨਾ ਸਮਾਨ ਸੰਦ ਸੰਗੇੜਾ ਕੀ ਨਹੀਂ ਸਾਡੇ ਘਰੇ?
ਹੈ ਤਾਂ ਬਥੇਰਾ ਕੁਛ। ਫਿਰ ਤੂੰ ਪਹਿਲਾਂ ਰਾਏ ਕਰ ਕੁੜੀ ਦੇਖ ਕੇ, ਫੇਰ ਹੀ ਪਤਾ ਲੱਗੂ ਤੈਨੂੰ।
ਚੱਲ ਕੋਈ।
ਕੁੜੀ ਤਾਂ ਹੱਥ ਲਾਈ ਮੈਲੀ ਹੁੰਦੀ ਆ।
ਚੱਲ ਮੈਂ ਸ਼ਨੀ ਨਾਲ ਨਾ ਆਥਣੇ ਗੱਲ ਕਰਕੇ ਫੇਰ ਤੈਨੂੰ ਦੱਸ ਦਿਆਂਗੀ ਕੀ ਕਹਿੰਦਾ। ਉਹਨੂੰ ਕਹਿ ਦੂੰਗੀ ਪੁੱਤ ਵਧੀਆ ਘਰ ਦਾ ਰਿਸ਼ਤਾ ਆਉਂਦਾ, ਆਪਾਂ ਦੇਣ ਲੈਣ ਤੋਂ ਕੀ ਲੈਣਾ ਹੈ, ਆਪਾਂ ਨੂੰ ਕੁੜੀ ਕੰਮ ਵਾਲੀ ਤੇ ਸਿਆਣੀ ਚਾਹੀਦੀ ਹੈਗੀ ਵੀ।
ਚੱਲ ਮੈਨੂੰ ਰਾਏ ਕਰਕੇ ਦੱਸ ਦਿਓ, ਵਧੀਆ ਘਰ ਦਾ ਰਿਸ਼ਤਾ ਆਏਂ ਆ, ਇਹੋ ਜਿਹੇ ਰਿਸ਼ਤੇ ਮਿਲਦੇ ਨਹੀਂ ਹੁੰਦੇ, ਹੱਥੋਂ ਜੇ ਕੇਰਾਂ ਖੁੰਝ ਗਿਆ ਨਾ ਫਿਰ ਐ ਨਹੀਂ ਪਤਾ ਕਿਹੇ ਜਿਹੀ। ਮੈਂ ਵੀ ਆਪਦੇ ਕਰਕੇ ਹੀ ਆਈ ਸੀ।
ਨਾ ਕੋਈ ਨਹੀਂ, ਕੋਈ ਨਹੀਂ, ਤੈਨੂੰ ਰਾਏ ਕਰਕੇ ਅਸੀਂ ਪੱਕਾ ਦੱਸ ਦਿਆਂਗੇ, ਰਿਸ਼ਤਾ ਅਸੀਂ ਲਈ ਲਵਾਂਗੇ। ਹੁਣ ਭੈਣੇ ਮੈਥੋਂ ਵੀ ਨਹੀਂ ਹੁੰਦਾ ਇੰਨਾ ਕੰਮ, ਮੇਰੀ ਢੂਹੀ ਦੁਖਦੀ ਹੈ, ਨਾਲ ਤਾਂ ਨਾ ਗਿੱਟੇ ਗੋਡੇ ਦੁਖਦੇ ਰਹਿੰਦੇ।
ਨਹੀਂ, ਹੁਣ ਸੁੱਖ ਨਾਲ ਵਿਆਹੁਣ ਵਾਲਾ ਹੈ।
ਹਾਂ, ਨਾਲੇ ਹੁਣ ਉਹੀ ਗੱਲ, 27 28 ਸਾਲ ਦਾ ਹੋ ਗਿਆ, ਹੁਣ ਬੱਤ ਆ ਵਿਆਹੁਣ ਦੇ।
ਬੱਤ ਆ ਵਿਆਹੁਣ ਦੇ, ਜਵਾਕ ਤਾਂ ਪੈਰ ਲਾਉਂਦੇ ਹੀ ਨਹੀਂ ਹੁੰਦੇ।
ਕਿੱਥੇ ਮੰਨਦਾ ਨਹੀਂ, ਆਖਦਾ ਹਜੇ ਹੋਰ ਖੜ ਜਾ। ਫਿਰ ਇਦੂੰ ਬਾਅਦ ਭੈਣੇ ਟਾਈਮ ਟੱਪ ਗਿਆ, ਫਿਰ ਉਹ ਰਿਸ਼ਤਾ ਨਹੀਂ ਕਰਦਾ ਅਗਲਾ।
ਨਹੀਂ ਕਰਦਾ, ਫਿਰ ਤਾਂ ਭਾਵੇਂ ਦੀ 50 ਕਿੱਲੇ ਕਹਿ ਦੀਂ ਤੂੰ, ਤਾਂ ਨਹੀਂ ਖੜਦਾ ਅਗਲਾ।
ਨਹੀਂ ਖੜਦਾ, ਇਹ ਤਾਂ ਹੈ ਹੀ।
ਹਾਂ।
ਚੱਲ ਕੋਈ ਨਹੀਂ ਭੈਣੇ, ਤੂੰ ਬੈਠ, ਮੈਂ ਚਾਹ ਬਣਾ ਲਿਆਵਾਂ।
ਨਾ, ਚਾਹ ਨਹੀਂ ਮੈਂ ਪੀਂਦੀ ਹੁਣ ਤਾਂ, ਸਾਗ ਕਰਾ ਕੇ ਪੀਊਂ ਚਾਹ।
ਚੱਲ ਤੇਰੀ ਮਰਜ਼ੀ ਹੈ ਫਿਰ, ਠੀਕ ਹੈ, ਚੰਗਾ, ਮੈਂ ਗੱਲ ਕਰਕੇ ਦੱਸਾਂਗੇ ਤੈਨੂੰ, ਚੰਗਾ।
ਕੀ ਕਰੀ ਜਾਂਦੀ ਆ ਮਾਂ?
ਚਾਹ ਬਣਾਉਂਦੀ ਸੀ ਪੁੱਤ, ਘੁੱਟ ਆ ਗਿਆ ਤੂੰ?
ਹਾਂ, ਆ ਗਿਆ।
ਹੋ ਗਿਆ ਕੰਮ ਖੇਤ ਦਾ ਕਿ ਰਹਿੰਦਾ ਕੁਛ?
ਖੇਤ ਦਾ ਤਾਂ ਨਿਬੜ ਗਿਆ, ਰੋਟੀ ਨਹੀਂ ਪਈ ਕੋਈ?
ਰੋਟੀ ਵੇਖ ਲਾ, ਹੋਊਗੀ ਰੋਟੀ ਤਾਂ।
ਨਾਲੇ ਖੇਤ ਦਾ ਤਾਂ ਹਲੇ ਨਾ 2 ਮਹੀਨੇ ਐਂ ਚੱਲੂਗਾ।
ਪੰਜਾਂ ਰੋਟੀਆਂ ਤਾਂ ਖਾ ਲਾ।
ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਬੰਦੇ ਦਾ ਕਿਵੇਂ ਕਰਕੇ ਰੱਖ ਲਈਏ ਹੁਣ 2 ਮਹੀਨੇ ਵਾਸਤੇ?
ਨਹੀਂ ਸਰਦਾ ਤਾਂ ਰੱਖ ਲਾ ਪੁੱਤ। ਤੇ ਮੈਂ ਤੈਨੂੰ ਵੀ ਗੱਲ ਕਹਿਣੀ ਸੀ ਕੋਈ।
ਹਾਂ।
ਤੇਰੀ ਮਾਸੀ ਆਈ ਸੀ ਕੱਲ।
ਅੱਛਾ।
ਉਹ ਰਿਸ਼ਤੇ ਬਾਰੇ ਕਹਿੰਦੀ ਆਪਾਂ ਲੈ ਲਈਏ ਰਿਸ਼ਤਾ। ਮੈਥੋਂ ਵੀ ਨੀ ਪੁੱਤ ਕੰਮ ਹੁੰਦਾ, ਮੇਰੇ ਵੀ ਗਿੱਟੇ ਗੋਡੇ ਬਹੁਤ ਦੁਖਦੇ ਆ।
ਮੈਂ ਤਾਂ ਮਾਸੀ ਦੇ ਹੱਥੋਂ ਰਿਸ਼ਤਾ ਲੈਣਾ ਹੀ ਨਹੀਂ। ਉਹ ਕਹੇ ਜੀ ਉਹ ਕੁੜੀ ਸੀਗੀ, ਉਹ ਬੰਦਿਆਂ ਵਰਗੀ ਕੁੜੀ ਸੀਗੀ ਜਿਹੜੀ ਉਹ ਦਿਖਾਈ ਜਾਂਦੀ ਸੀਗੀ। ਕਿਉਂ ਤੂੰ ਮੇਰੇ ਮਗਰ ਪਈ ਆ ਮਾਂ ਹਾਲੇ?
ਨਹੀਂ ਨਹੀਂ, ਹੁਣ ਉਹ ਕਹਿੰਦੀ ਵਧੀਆ ਕੁੜੀ ਐ, ਤੂੰ ਗਰੀਬ ਐ ਘਰੋਂ, ਆਪਾਂ ਘਰ ਦੇਣ ਲੈਣ ਕੀ ਚੱਟਣਾ, ਆਪਾਂ ਨੂੰ ਕੰਮ ਵਾਲੀ ਕੁੜੀ ਚਾਹੀਦੀ ਐ। ਬਾਕੀ ਲੱਗੀ ਆ, ਉਹ ਕਹਿੰਦੀ 8-10 ਹਜ਼ਾਰ ਰੁਪਏ ਤਨਖਾਹ ਵੀ ਲੈਂਦੀ।
ਮੈਨੂੰ ਨਹੀਂ ਪਤਾ, ਮੈਨੂੰ ਦੇਣ ਲੈਣ ਦਾ ਕੋਈ ਮਤਲਬ ਨਹੀਂ ਹੈਗਾ, ਠੀਕ ਆ ਨਾ?
ਹੋਰ?
ਨਾਲੇ ਰਹੀ ਗੱਲ, ਮੈਂ ਨਹੀਂ ਹਲੇ ਕਰਾਉਣਾ। ਉਮਰ ਕਿੰਨੀ ਕੁ ਹੋਈ ਆ? 27 28 ਸਾਲਾਂ ਦੀ ਕਿੰਨੀ ਕੁ ਉਮਰ ਆ?
ਪੁੱਤ, ਤੇਰੇ ਹਾਂ ਦੇ ਸਾਰੇ ਵਿਆਹੇ ਗਏ, ਦੋ ਦੋ ਜਵਾਕਾਂ ਦੇ ਪਿਓ ਹੋਏ ਫਿਰਦੇ ਆ, ਤੂੰ ਹਜੇ ਉਵੇਂ ਫਿਰਦਾ।
ਨਾ ਅਖੇ ਉਵੇਂ ਫਿਰਦਾ।
ਹੋਰ?
ਉਹਨਾਂ ਦੇ ਸਿਰ ਤੇ ਪਿਓ ਸੀਗੇ, ਮੈਂ ਸਾਰਾ ਕੁਝ ਆਪ ਕੀਤਾਗਾ, ਫੇਰ ਕੀ ਹੋ ਗਿਆ? ਨਾਲੇ ਇੰਨਾ ਤਾਂ ਮੈਂ ਪੜ ਗਿਆ, ਬੀਏ ਕਰ ਲਈ ਮੈਂ। ਹੈ ਦੱਸ ਦੇ, ਮੇਰੇ ਨਾਲ ਦੇ ਨੇ ਕਿਹਨੇ ਬੀਏ ਕੀਤੀ ਹੈ ਫਿਰ?
ਨਾ ਕੀਤੀ ਹੋਵੇ, ਆਪਾਂ ਕਿਸੇ ਦੀ ਰੀਸ ਕਰਨੀ ਐ? ਹੁਣ ਮੈਂ ਤੇਰੇ ਬਰਾਬਰ ਖੜੀ ਐ ਤੇ ਵਿਆਹ ਲੈ ਲੈ ਚੁੱਪ ਕਰਕੇ, ਆਪਾਂ ਰਿਸ਼ਤਾ ਕੁੜੀ ਵੇਖ ਲਈਏ ਤੇ ਕਰ ਲਈਏ, ਹੁਣ ਟਾਈਮ ਐ ਹੁਣ ਤੇਰਾ।
ਮੈਂ ਨਹੀਂ ਹਲੇ ਕਰਾਉਂਦਾ, ਮੇਰਾ ਤਾਂ ਜਵਾਬ ਆ।
ਮੈਂ ਤਾਂ ਭਾਈ ਫਿਰ ਉਹਨੂੰ ਹੁਣ ਹਾਂ ਵਾਂਗੂ ਕਹੇ ਤਾਂ, ਮੈਂ ਕਿਹਾ ਵੀ ਮੈਂ ਆਥਣੇ ਰਾਏ ਕਰਕੇ ਸ਼ਨੀ ਨੂੰ ਦੱਸ ਦੂੰਗੀ ਵੀ ਕੀ ਕਹਿੰਦਾ ਹੈ, ਮੈਂ ਵੀ ਉਹਦੀ ਵੀ ਪੁੱਛ ਲਾਂ ਵੀ ਹਾਂ ਕਹਿੰਦਾ ਕਿ ਨਾ ਕਹਿੰਦਾ। ਉਹ ਕਹਿੰਦੀ ਵੀ ਵੇਖ ਲਓ ਭਾਈ, ਹੁਣ ਤਾਂ ਵਧੀਆ ਘਰ ਦਾ ਰਿਸ਼ਤਾ ਹੈ।
ਮੈਨੂੰ ਨਹੀਂ ਪਤਾ, ਮੇਰੀ ਕੋਈ ਹਾਂ ਹੂੰ ਨਹੀਂ ਗੀ, ਸਿੱਧੀ ਜੀ ਗੱਲ ਆ ਗਈ, ਸਾਫ਼ ਜੀ। ਨਾਲੇ ਚਾਚੀ ਦੇ ਹੱਥੋਂ ਤਾਂ ਮੂੰਹ ਹੀ ਨਹੀਂ ਰਿਸ਼ਤਾ ਲੈਂਦਾ, ਉਹ ਤਾਂ ਮੈਨੂੰ ਪਤਾ। ਚਾਚੀ ਤਾਂ ਮੈਨੂੰ ਬੇਕਾਰ ਸਮਝਦੀ ਆ, ਕਿਹੋ ਜਿਹਾ ਮੈਨੂੰ ਪਤਾ। ਉਹ ਕੁੜੀ ਦਿਖਾਈ ਸੀਗੀ, ਉਹ ਮਹੰਤਾਂ ਨਾਲੋਂ ਵੀ ਭੈੜੀ ਸੀਗੀ, ਉਹ ਕੁੜੀ ਸੀਗੀ ਕੋਈ?
ਉਹੀ ਤਾਂ ਨਹੀਂ ਹੁਣ ਦਿਖਾਈ ਜਾਊਗੀ, ਹੁਣ ਹੋਰ ਦਿਖਾਊਗੀ। ਨਾਲ ਤੇਰੇ ਮਾਮੇ ਦਾ ਫੋਨ ਆਇਆ ਸੀ, ਉਹ ਕਹਿੰਦਾ ਭੈਣੇ ਹੁਣ ਸ਼ਨੀ ਦਾ ਵਿਆਹ ਕਰ ਲਾ।
ਮੈਨੂੰ ਨਹੀਂ ਪਤਾ, ਉਹੇ ਜਿਹਾ ਮਾਮਾ ਆਪਦੀਆਂ ਕਰੀ ਜਾਂਦਾ, ਆਪਦੀ ਤਾਂ ਮਾਮੇ ਦੇ ਘਰੇ ਚੱਲਦੀ ਨੀ ਗੀ।
ਚੱਲਦੀ ਕਿਉਂ ਨਹੀਂ ਪੁੱਤ, ਫਿਰ ਉਹਨੇ ਹੁਣ ਭੈਣ ਆ ਮੈਂ ਉਹਦੀ, ਹੁਣ ਉਹ ਕਹਿੰਦਾ ਤੂੰ ਗੋਡੇ ਗਿੱਟੇ ਘੜੀਸਦੀ ਫਿਰਦੀ ਐ, ਤੂੰ ਹੁਣ ਨੂੰਹਾਂ ਆਦੀਆਂ ਪੱਕੀਆਂ ਖਾ।
ਨੂੰਹਾਂ ਆਦੀਆਂ ਪੱਕੀਆਂ।
ਹੋਰ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਵੀ ਭੈਣ ਔਖੀ ਹੁੰਦੀ ਆ ਕੰਮ ਕਰਦੀ।
ਬਸ ਠੀਕ ਆ, ਆਪਦੇ ਘਰੇ ਮਾਮੇ ਦੀ ਚੱਲਦੀ ਨਹੀਂ ਹੈ, ਮਾਮੀ ਉਹਦੇ ਤੇ ਮਾਰਦੀ ਆ ਰੋਹਬ, ਦੂਜਿਆਂ ਦਾ ਬਸ ਠੀਕ ਆ, ਚਲਾਈ ਜਾਂਦੇ ਆ।
ਕੋਈ ਨਹੀਂ ਪੁੱਤ, ਤੂੰ ਮਨ ਸਮਝਾ ਲਾ, ਆਪਾਂ ਉਹਨੂੰ ਹਾਂ ਕਰ ਦਿੰਨੇ ਆਂ, ਆਪਾਂ ਕੁੜੀ ਵੇਖ ਲੈਨੇ, ਜੇ ਫਿੱਟ ਹੋਈ ਆਪਾਂ ਹਾਂ ਕਰਾਂਗੇ।
ਮੈਂ ਨਹੀਂ ਯਾਰ ਬਸ ਚਾਹ ਘੁੱਟ ਪਿਆ ਦੇ।
ਚਾਹ ਮੈਂ ਲਿਆਉਣੀ ਐ ਨਾ, ਤੂੰ ਰੋਟੀ ਰੂਟੀ ਖਾ ਲਾ।
ਓਹੋ, ਗਰਮੀ ਬਹੁਤ ਕਰ ਰੱਖੀ ਹੈ ਰੱਬ ਨੇ ਯਾਰ। ਕੀ ਕਰੀ ਜਾਂਦੀ ਐ?
ਕਰਨਾ ਕੀ ਹੈ ਜੀ, ਗੋਹਾ ਜਿਹਾ ਟਾਲਦੀ ਸੀ। ਹੁਣ ਪਸ਼ੂ ਬੈਠੇ ਸੀ, ਮੈਂ ਕਿਹਾ ਚਲੋ ਮਿੱਧ ਦਿੰਦੇ ਨੇ, ਮੈਂ ਟਾਲ ਹਾਂ।
ਮੈਂ ਤਾਂ ਤੈਨੂੰ ਐ ਕਹਿਣ ਆਇਆ ਸੀ। ਮੈਂ ਉਹ ਫੋਨ ਆਇਆ ਸੀਗਾ ਭੈਣ ਦਾ, ਅਮਰਜੀਤ ਦਾ।
ਹਾਂ।
ਤੇ ਉਹਨੇ ਬੁਲਾਇਆ ਮੈਨੂੰ, ਚੰਗਾ।
ਕਿਉਂ, ਉੱਥੇ ਕਿਵੇਂ ਜਾਂਦੇ ਹੁਣ?
ਉਹਦੇ ਜਵਾਕ ਜਿਹੇ ਦੇ ਰਿਸ਼ਤੇ ਦੀ ਗੱਲ ਕਰਨੀ ਆ ਯਾਰ ਕੋਈ।
ਓਹੋ, ਉਹਨੇ ਕਿਹੜਾ ਕੰਜਰ ਨੇ ਹਾਂ ਕਰਨੀ ਆ? ਪਹਿਲਾਂ 20 ਮੋੜ ਤੇ ਰਿਸ਼ਤੇ ਉਹਨੇ।
ਜੇ ਐਤਕੀਂ ਮੋੜੂ ਮੈਂ ਸਾਲਾ ਵੀ ਬਣਾ ਲੂੰ, ਫਿਰ ਗੋਡਿਆਂ ਥੱਲੇ ਵੀ ਲੈ ਲੂੰ।
ਉਹ ਨਹੀਂ ਮੰਨਦਾ ਹੈਗਾ ਗਾ। ਉਹ ਹੈਗੀ ਹਜੇ ਤੱਕ ਮਸ਼ਹੂਰ ਮੱਤ, ਜਦੋਂ ਉਹਨੂੰ ਅਕਲ ਆਊ ਉਹ ਆਪੀ ਹਾਂ ਕਰ ਦੂਗਾ। ਹਜੇ ਨਹੀਂ ਉਹ ਹਾਂ ਕਰਦਾ, ਨਾ ਐਵੇਂ ਉਹਦੇ ਪਿੱਛੇ ਭਕਾਈ ਕਰੋ।
ਚੱਲ ਫਿਰ ਹੁਣ ਜਾਣਾ ਤਾਂ ਪਊਗਾ ਜਦੋਂ ਉਹਨੇ ਸਿਆਣੀ ਬਣੀ ਨੇ ਫੋਨ ਕੀਤਾ ਹੈ।
ਚੱਲ ਕੋਈ ਨਾ, ਚੱਲ ਨਾਲੇ ਭੈਣ ਨੂੰ ਮਿਲ ਆਉਂਗੇ।
ਹੋਰ।
ਨਾਲੇ ਚੱਲ ਪਤਾ ਲੱਗ ਜੂਗਾ ਵੀ ਹਾਂ ਕਰਦਾ ਕਿ ਨਹੀਂ ਕਰਦਾ।
ਤੇ ਚੱਲ ਮੇਰੀ ਗੱਲ ਸੁਣ, ਜੋ ਜਵਾਕ ਜੇ ਆ ਗਏ ਨਾ ਸਕੂਲੋਂ, ਤੇ ਬੜਾ ਗਰਮੀ ਦੇਖ ਕਿੰਨੀ ਪਈ ਜਾਂਦੀ ਹੈ, ਧੁੱਪੇ ਨਾ ਉਹਨਾਂ ਨੂੰ ਨਿਕਲਣ ਦੇਈਂ, ਚੰਗਾ?
ਹਾਂ। ਨਹੀਂ ਜੀ ਨਹੀਂ, ਕੋਈ ਨਾ, ਮੈਂ ਤਾਂ ਉਹਨਾਂ ਨੂੰ ਅੰਦਰ ਬਿਠਾ ਦੂੰਗੀ।
ਮੈਂ ਹੁਣ ਮੁੜ ਆਉਣਾ 2 ਘੰਟਿਆਂ ਜਾ ਕੇ।
ਚੱਲ ਕੋਈ ਨਾ।
ਹਾਂ।
ਜਾਇਓ ਬਸ, ਮੈਂ ਵੀ ਅੱਗੋਂ ਹੱਥ ਟਾਲਤਾ।
ਠੀਕ ਹੈ।
ਦੇਖਦੀ ਆ।
ਕੋਈ ਨਾ।
ਚਾਹ ਪਾਣੀ ਧਰਦੀ ਆਂ, ਆਉਣ ਵਾਲੇ ਹੀ ਨੇ ਉਹ ਵੀ।
ਲੈ ਹੁਣ ਦੱਸ ਭੈਣੇ, ਕਾਹਦੇ ਵਾਸਤੇ ਬੁਲਾਇਆ ਮੈਨੂੰ ਫੋਨ ਕਰਕੇ?
ਮੈਂ ਤਾਂ ਬਈ ਤੈਨੂੰ ਐਂ ਬੁਲਾਇਆ ਹੈ ਵੀ ਰਿਸ਼ਤੇ ਬਾਰੇ ਗੱਲ ਕਰਦੇ ਸੀ ਸਨੀ ਨਾਲ। ਮੈਂ ਸਨੀ ਨੂੰ ਆਖਿਆ ਵੀ ਆਪਾਂ ਰਿਸ਼ਤਾ ਲੈ ਲਈਏ। ਤੇ ਮੇਰੀ ਤਾਂ ਗੱਲ ਨਹੀਂ ਮੰਨਦਾ। ਮੈਂ ਤੇ ਫਿਰ ਤਾਂ ਫੋਨ ਲਾਇਆ ਸੀਗਾ ਭਾਬੀ ਨੂੰ ਵੀ ਤੂੰ ਬਾਈ ਨੂੰ ਭੇਜ ਤੇ ਆਪਾਂ ਉਹਦੇ ਨਾਲ ਗੱਲ ਕਰਨੀ ਆ ਵੀ ਭਾਈ ਇਹਨੂੰ ਮਨਾ ਮਨੂ ਲਓ, ਹੁਣ ਮੈਥੋਂ ਕੰਮ ਨਹੀਂ ਹੁੰਦਾ ਗਾ ਬਾਈ।
ਅੱਛਾ।
ਹਾਂ, ਵੀ ਕਿਵੇਂ ਕਰੋ ਹੁਣ ਤੁਸੀਂ ਇਹਨੂੰ ਮਨਾਓ। ਜੇ ਤਾਂ ਹੁੰਦਾ ਇਹਦਾ ਪਿਓ ਫਿਰ ਤਾਂ ਮੇਰੇ ਵੱਲੋਂ ਭਾਵੇਂ 4 ਸਾਲ ਨਾ ਕਰਾਉਂਦਾ, ਆਪਦੀ ਮਰਜ਼ੀ ਕਰਦੇ ਹਨਾ। ਤੇ ਹੁਣ ਫਿਰ ਤੈਨੂੰ ਪਤਾ ਹੁਣ ਇਹਦੀ ਵੀ ਉਮਰ ਟੱਪਦੀ ਜਾਂਦੀ ਆ, ਅਗਲਾ ਐਂ ਆਖੂਗਾ ਲੈ ਮਾਂ ਹੀ ਰਹਿ ਗਈ ਨਾ ਤੇ ਹਜੇ ਤੱਕਰ ਮੁੰਡਾ ਨਹੀਂ ਵਿਆਹਿਆ ਗਿਆ ਗਾ।
ਚਲੋ ਬਾਈ ਹੋਰੇ ਤਾਂ ਗੱਲ ਹੋਰ ਸੀ ਬਾਈ ਹੁੰਦੇ।
ਹਾਂ।
ਹੈਂ, ਆਪਦਾ ਪੰਜ ਕਰਦਾ, 50 ਕਰਦਾ।
ਹਾਂ, ਉਹੀ ਤਾਂ ਕਹਿੰਦੇ ਆ ਬਾਈ।
ਤੇ ਕਿੱਧਰ ਨੂੰ ਗਿਆ ਵਾ ਹੁਣ?
ਹੁਣ ਖੇਤ ਗਿਆ ਹੋਊਗਾ, ਮੰਨਦਾ ਹੀ ਨਹੀਂ ਮੇਰੀ ਤਾਂ ਗੱਲ। ਮੈਨੂੰ ਆਂਹਦਾ ਮੈਂ ਤਾਂ ਹੁਣ ਕਰਨਾ। ਭੈਣ ਆਈ ਸੀਗੀ ਰਾਣੀ ਮੇਰੇ ਕੋਲੇ ਪਰਸੋਂ ਚੌਥੇ। ਤੇ ਕਹਿੰਦੀ ਵਧੀਆ ਘਰ ਦਾ ਰਿਸ਼ਤਾ ਹੈਗਾ ਤੇ ਕੋਈ ਗਰੀਬ ਹੈ ਘਰੋਂ, ਕੁੜੀ ਬਹੁਤ ਸਿਆਣੀ ਹੈ, ਨਾ ਲੱਗੀ ਵੀ ਹੈ ਤੇ ਵੀ ਘਰ ਦਾ ਕੰਮ ਤੁਹਾਡਾ ਸਾਰਾ ਕਰ ਲਿਆ ਕਰੂਗੀ। ਤੇ ਤੁਸੀਂ ਰਿਸ਼ਤਾ ਲੈ ਲਓ। ਮੈਂ ਹੁਣ ਉਹਨੂੰ ਐਂ ਆਖਣਾ ਸੀ ਵਿਚਾਰੀ ਨੂੰ, ਹੋਰ ਮੈਂ ਕੀ ਆਂਹਦੀ, ਮੈਂ ਕੋਈ ਨਹੀਂ ਵੀ ਭਾਈ ਭੈਣੇ ਰਾਏ ਕਰਕੇ ਦੱਸੂਗੀ ਮੈਂ ਤਾਂ।
ਹਾਂ।
ਵੀ ਹੁਣ ਮੁੰਡੇ ਨਾਲ ਤਾਂ ਰਾਏ ਜ਼ਰੂਰੀ ਹੁੰਦੀ ਹੈ ਹਨਾ।
ਹਾਂ, ਹਾਂ, ਹਾਂ।
ਤੇ ਜੇ ਮੈਂ ਇਹਦੇ ਨਾਲ ਰਾਏ ਕੀਤੀ ਤੇ ਇਹ ਤਾਂ ਇੱਕ ਲੱਤ ਤੇ ਹੀ ਜਾਂਦਾ, ਕਹਿੰਦਾ ਮੈਂ ਤਾਂ ਰਿਸ਼ਤਾ ਲੈਣਾ ਨਹੀਂ, ਮੈਂ ਤਾਂ ਲੈਣਾ ਨਹੀਂ, ਤੂੰ ਮੈਂ ਉਹਦੇ ਹੱਥੋਂ ਹੀ ਨਹੀਂ ਰਿਸ਼ਤਾ ਲੈਣਾ ਤੇ ਚਾਚੀ ਦੇ ਲੈ ਦੱਸ।
ਨਹੀਂ, ਮੇਰੀ ਗੱਲ ਸੁਣ, ਤੂੰ ਮੁੜ ਕੇ ਉਮਰ ਲੰਘ ਗਈ, ਫੇਰ ਕਹਿ ਤੈਨੂੰ ਕਿਹਨੇ ਕਰਨਾ ਕਹਿ।
ਉਹੀ ਤਾਂ ਫਿਰ ਆਂਹਦੇ ਐ ਵੀ ਭਾਈ ਹੁਣ ਤੂੰ 30 ਸਾਲ ਨੂੰ ਉੱਪੜਿਆ ਪਿਆਗਾ।
ਹਾਂ।
ਇਹਦੇ ਹਾਣ ਦੇ ਤਾਂ ਦੋ ਦੋ ਜਵਾਕਾਂ ਦੇ ਪਿਓ ਹੋ ਗਏ।
ਹੋ ਗਏ।
ਤੇ ਇਹ ਹਜੇ ਉਵੇਂ ਫਿਰਦਾ ਵੀ ਭਾਈ ਅਕਸਰ ਮੈਂ ਵੀ ਪੋਤੇ ਪੋਤੀਆਂ ਦਾ ਮੂੰਹ ਵੇਖ ਲਾਂ, ਚੱਕ ਕੇ ਖੜਾ ਲਾਂ ਉਹਨਾਂ ਨੂੰ ਹਨਾ, ਬੰਦੇ ਦਾ ਕੀ ਪਤਾ ਹੁੰਦਾਗਾ।
ਬੰਦੇ ਦਾ ਭਾਵੇਂ ਹੁਣ ਇੱਕ ਮਿੰਟ ਦਾ ਪਤਾ ਨਹੀਂ।
ਹਾਂ।
ਵੀ ਇੱਕ ਪੈਰ ਚੱਕ ਲਿਆ, ਦੂਜੇ ਦੀ ਆਸ ਨਹੀਂ।
ਹਾਂ।
ਹੈਂ?
ਉਹੀ ਤਾਂ ਗੱਲ ਹੈ ਬਈ।
ਹਾਂ, ਚੱਲ ਕੋਈ ਨਹੀਂ, ਆ ਜਾਣ ਦੇ, ਹਲੇ ਮੈਂ ਇੱਥੇ ਹੀ ਆ 2-4 ਘੰਟੇ।
ਹਾਂ, ਤੂੰ ਬਹਿ ਜਾ ਬਾਈ, ਮੈਂ ਰੋਟੀ ਬਣਾਉਣੀ ਹੈ ਤੇਰੇ ਵਾਸਤੇ।
ਰੋਟੀ ਰੋਟੀ ਤਾਂ ਮੈਂ ਖਾ ਕੇ ਤੁਰਿਆ, ਜਦੋਂ ਤੂੰ ਫੋਨ ਕੀਤਾ ਨਾ ਉਦੋਂ ਰੋਟੀ ਖਾ ਕੇ ਹਟਿਆ ਸੀ ਮੈਂ।
ਨਾ ਮੈਂ ਚਾਹ। ਕਿਉਂ? ਅੱਛਾ, ਅੱਜ ਘਰੇ ਹੀ ਸੀ ਬਾਈ ਤੂੰ?
ਹਾਂ, ਘਰੇ ਹੀ ਸੀ ਅੱਜ।
ਠੀਕ ਹੈ।
ਹਾਂ।
ਤੇ ਹੋਰ ਸਾਰੇ ਜਵਾਕ ਠੀਕ ਸੀ?
ਸਾਰੇ ਵਧੀਆ ਹੈ।
ਚਲੋ ਬਈ, ਠੀਕ ਹੀ ਚਾਹੀਦੇ ਆ। ਫਿਰ ਮੈਂ ਆਖਿਆ ਬਾਈ ਦੀ ਝੇਪ ਮੰਨੂਗਾ, ਮੈਂ ਕਿਹਾ ਬਾਈ ਨੂੰ ਸੱਦਦੇ ਆ, ਬਾਈ ਦੇ ਆਖੇ ਤਾਂ ਭਾਵੇਂ ਲੱਗ ਜੇ, ਮੈਨੂੰ ਤਾਂ ਨਿਆਂ ਨਹੀਂ ਦਿੰਦਾ ਕਿਸੇ ਗੱਲ 'ਚ ਵੀ ਇਹ।
ਚੱਲ ਕੋਈ ਨਹੀਂ, ਆ ਜਾਣ ਦੇ, ਆਪਾਂ ਕਰਦੇ ਆਂ ਗੱਲਬਾਤ ਉਹਦੇ ਨਾਲ।
ਹਾਂ, ਚੱਲ ਬਾਈ, ਫਿਰ ਮੈਂ ਚਾਹ ਤਾਂ ਬਣਾਵਾਂ ਘੁੱਟ, ਤੁਸੀਂ ਬੈਠੋ।
ਚੱਲ ਚਾਹ ਧਰ ਲੈ ਬਾਈ।
ਲੈ ਮਾਮਾ ਆਇਆ ਬੈਠਾ। ਸਤਿ ਸ਼੍ਰੀ ਅਕਾਲ ਮਾਮਾ।
ਠੀਕ ਆ, ਹੋ ਠੀਕ ਆ ਭਾਣਜਾ?
ਠੀਕ ਆ, ਵਧੀਆ, ਤੂੰ ਦੱਸ ਕਾਇਮ ਆ?
ਹਾਂ ਵਧੀਆ, ਚੜ੍ਹਦੀ ਕਲਾ।
ਤੇ ਹੋਰ?
ਠੀਕ ਠਾਕ, ਵਧੀਆ।
ਮਾਮੀ ਠੀਕ ਸੀ?
ਸਾਰੇ ਵਧੀਆ ਹੈ।
ਤੇ ਨਵੀਨ ਕਿਵੇਂ ਸੀਗਾ?
ਓਕੇ ਆ ਜਮਾਂ।
ਚੱਲ।
ਹਾਂ, ਗਿਆ ਵਾ ਸੀ ਸਕੂਲ।
ਚੱਲ ਵਧੀਆ। ਹੋਰ ਕਿਵੇਂ ਗੇੜੇ ਮਾਰੇ?
ਗੇੜੇ ਤਾਂ ਹੁਣ ਤੈਨੂੰ ਪਤਾ ਹੀ ਆ, ਕੀ ਦੱਸਾਂ, ਤੇ ਇਹ ਤਾਂ ਫੋਨ ਕੀਤਾ ਸੀਗਾ ਤੇਰੀ ਮਾਂ ਨੇ।
ਓ ਯਾਰ।
ਕਿਉਂ, ਕੀ ਹੋ ਗਿਆ?
ਬਸ ਮੈਂ ਸਮਝ ਗਿਆ ਮਾਮਾ। ਮੈਨੂੰ ਪਤਾ ਕਿਉਂ ਫੋਨ ਕੀਤਾ ਇਹਨੇ।
ਲੈ ਕੇ ਸਮਝ ਗਿਆ। ਲੈ।
ਯਾਰ ਮਾਮਾ, ਤੂੰ ਆਪ ਤਾਂ ਸੋਚ ਲਾ।
ਉਹ ਕੋਈ ਯਾਰ ਹੋਰ ਗੱਲ ਵੀ ਹੋ ਸਕਦੀ, ਕੋਈ ਹੋਰ ਕੰਮ ਵੀ ਹੋ ਸਕਦਾ ਹੈ।
ਦੱਸ ਕਿਉਂ ਕੀਤਾ, ਦੱਸ।
ਹੈਂ?
ਦੱਸ ਕਿਉਂ ਕੀਤਾ?
ਤੇਰੇ ਵਿਆਹ ਦੀ ਗੱਲ ਕਰਨੀ ਆ।
ਤੇ ਫਿਰ ਉਹੀ ਗੱਲ ਆ ਨਾ, ਮੈਨੂੰ ਕੱਲ ਹੀ ਪਤਾ ਲੱਗ ਗਿਆ ਸੀ ਜਦੋਂ ਕੱਲ ਦੀ ਤੁੰਨੀ ਜਾਂਦੀ ਹੈ ਨਾ, ਅਗੇ ਤੇਰਾ ਮਾਮਾ ਗੱਲ ਕਰੂ, ਮੈਨੂੰ ਕਹੀ ਜਾਂਦੀ ਸੀਗੀ। ਮੇਰਾ ਪਹਿਲਾਂ ਹੀ ਮੱਥਾ ਠਣਕਿਆ ਸੀ ਵੀ ਤੂੰ ਵਿਆਹ ਦੀ ਗੱਲ ਕਰਨੀ ਆ। ਵੇਖ ਮਾਮਾ, ਮੇਰੀ ਗੱਲ ਸੁਣ।
ਹਾਂ।
ਬੀਏ ਚੋਂ ਮੈਨੂੰ ਵਧੀਆ ਨੰਬਰ ਆ ਗਏ ਪੂਰੇ, ਹਨਾ?
ਹਾਂ।
ਮੇਰਾ ਇਰਾਦਾ ਵੀ ਐਮਏ ਕਰਾਂ ਹੁਣ ਮੈਂ।
ਅੱਛਾ।
ਐਮਏ ਕਰਕੇ ਮੈਨੂੰ ਚੰਗੀ ਨੌਕਰੀ ਮਿਲ ਜੂਗੀ। ਹੁਣ ਜੇ ਮੇਰਾ ਪਿਓ ਨਹੀਂ ਸਿਰ ਤੇ, ਤਾਂ ਖੇਤੀ ਕਰਨ ਲੱਗ ਗਿਆ ਮੈਂ। ਚੱਲ ਮੈਨੂੰ ਐ ਵੀ ਘਰ ਦਾ ਖਰਚਾ ਵਧੀਆ ਚੱਲੀ ਜਾਂਦਾ। ਤੇ ਹਾਂ, ਐਡੀ ਕਾਹਲੀ ਕਾਹਦੀ ਹੈ ਯਾਰ ਮਾਮਾ?
ਚਲੋ ਵੀ ਕੰਮ ਹੈ। ਹੂੰ। ਕਾਹਲੀ ਨਹੀਂ ਪੁੱਤ, ਮੈਨੂੰ ਤਾਂ ਵੇਖ ਤੇਰੀ ਮਾਂ ਨੇ ਦੱਸਿਆ, ਠੀਕ ਆ, ਵੀ ਉਹਦੀ ਚਾਚੀ ਆਈ ਸੀ ਰਾਣੀ, ਉਹ ਰਿਸ਼ਤਾ ਕਰਾਉਂਦੀ ਹੈ। ਵਧੀਆ ਕੁੜੀ ਹੈ, ਸੋਹਣੀ ਸੁਨੱਖੀ, ਪਰ ਹੈ ਥੋੜ੍ਹੀ ਜਿਹੀ ਗਰੀਬ ਪਰਿਵਾਰ ਚੋਂ।
ਉਹ ਠੀਕ ਹੈ, ਬਸ ਪਹਿਲਾਂ ਕੁੜੀ ਦੀ ਫੋਟੋ ਦਿਖਾਤੀ, ਲੈ ਦੇਖ ਲੈ ਕਿਹੋ ਜਿਹੀ ਸੀ, ਉਹ ਨਾ ਬੰਦਾ ਨਾ ਮਨੁੱਖ ਉਹਦਾ, ਮੈਂ ਨਾ ਮਹੰਤ ਵਰਗੀ ਕੁੜੀ ਸੀਗੀ, ਉਹਦਾ ਮੈਨੂੰ ਬੇਕਾਰ ਹੀ ਸਮਝਦੀ ਆ।
ਦੇਖ ਪੁੱਤ, ਮੇਰੀ ਗੱਲ ਸੁਣ, ਮੈਨੂੰ ਨਹੀਂ ਪਤਾ ਉਹ ਮਹੰਤ ਵਰਗੀ ਸੀ ਨਾ, ਮੈਂ ਉਹ ਪਹਿਲਾਂ ਵਾਲੀ ਕੁੜੀ ਦੀ ਫੋਟੋ ਦੇਖੀ ਆ, ਠੀਕ ਆ ਨਾ, ਨਾ ਹੀ ਮੈਨੂੰ ਕੁਛ ਤੇਰੀ ਮਾਂ ਨੇ ਦੱਸਿਆ। ਮੈਨੂੰ ਤੇਰੀ ਮਾਂ ਨੇ ਸਪੈਸ਼ਲ ਸੱਦਿਆ ਇੱਥੇ ਤੇਰੇ ਨਾਲ ਗੱਲ ਕਰਨ ਵਾਸਤੇ।
ਅੱਛਾ। ਠੀਕ ਆ।
ਦੇਖ, ਤੇਰੀ ਉਹ ਲੰਘਦੀ ਜਾਂਦੀ ਆ ਉਮਰ, ਜੇ 2 ਸਾਲ ਹੋਰ ਟੱਪ ਗਏ, ਤੈਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ। ਇਹ ਵਿਚਾਰੀ ਹੱਡ ਤੜਾ ਤੜਾ ਇੱਥੇ ਮਰ ਜੂ ਬੁੜੀ, ਠੀਕ ਆ ਨਾ? ਕਿਉਂ ਹੁਣ ਤਾਂ ਇਹਦੇ ਹੱਡ ਪੈਰ ਚੱਲਦੇ ਆ, ਕੰਮ ਕਰੀ ਜਾਂਦੀ ਆ ਘਰ ਦਾ, ਰੋਟੀ ਟੁੱਕ ਬਣਾ ਦਿੰਦੀ ਆ ਤੇਰਾ, ਹੈਂ। ਜੇ ਕੱਲ੍ਹ ਨੂੰ ਮੰਜੇ ਤੇ ਬਹਿ ਗਈ, ਫੇਰ ਨਾਲੇ ਤਾਂ ਬਾਹਰ ਦਾ ਕਰੇਗਾ, ਨਾਲੇ ਚੁੱਲ੍ਹੇ 'ਚ ਹੱਥ ਫੂਕੇਗਾ ਆਪ।
ਮਾਮਾ, ਗੱਲ ਮੇਰੀ ਐਂ ਆ, ਮੈਂ ਦੇਖਣੀ ਆ ਕੋਈ ਨੌਕਰੀ। ਠੀਕ ਆ, ਥੋੜਾ ਜਿਹਾ ਟਾਈਮ ਰੁਕ ਜਾ, ਮੈਨੂੰ 6 ਮਹੀਨਿਆਂ ਦਾ, ਸਾਲ ਦਾ ਸਮਾਂ ਦੇ, ਉਦੋਂ ਬਾਅਦ ਮੈਂ ਆਪ ਹੀ ਕਰਵਾ ਲੂੰ, ਕਹਿਣ ਦਾ ਮੌਕਾ।
ਚੱਲ ਤੇ ਇੱਕ ਮਿੰਟ ਗੱਲ ਸੁਣ, ਤੇਰੀ ਗੱਲ 'ਚ ਹੀ ਗੱਲ ਹੈ। ਬਾਈ ਦਾ ਵੇ ਤੂੰ ਬੀਏ ਕਰ ਗਿਆ, ਐਮਏ ਵੀ ਕਰ ਲਈ। ਹੈਂ, ਇਹੋ ਜਿਹੀਆਂ ਕੁੱਤੀਆਂ ਸਰਕਾਰਾਂ ਗੰਦੀਆਂ, ਤੇ ਫੇਰ ਵੀ ਨਾ ਨੌਕਰੀ ਮਿਲੀ ਫੇਰ ਹੈਂ, ਨਾਲੇ ਉਮਰ ਲੰਘਾਵੇਂਗਾ ਵਿਆਹ ਤੋਂ ਆਪਦੀ। ਚੱਲ ਮੇਰੀ ਗੱਲ, ਮੈਂ ਤੇਰੇ ਨਾਲ ਵਾਅਦਾ ਕਰ ਰਿਹਾ ਯਾਰ, ਠੀਕ ਹੈ, ਗੱਲ ਸੁਣ ਲੈ ਮੇਰੀ ਧਿਆਨ ਨਾਲ। ਤੂੰ ਪੜ੍ਹ ਲਈ, ਪੜ੍ਹੀ ਚੱਲੀਂ, ਵਿਆਹ ਕਰਾ ਕੇ ਤਾਂ ਲੋਕ ਪੜ੍ਹੀ ਜਾਂਦੇ ਆ।
ਉਹ ਮਾਮਾ, ਵਿਆਹ ਕਰਾ ਕੇ ਫੇਰ ਤਾਂ ਬੰਦਾ ਆਪਦੇ ਘਰ ਵਾਲੀ 'ਚ ਜਵਾਕਾਂ 'ਚ ਹੀ ਉਲਝ ਗਿਆ, ਫੇਰ ਨਹੀਂ ਬਾਹਰ ਨਿਕਲ ਸਕਦਾ ਬੰਦਾ।
ਮੇਰੀ ਗੱਲ ਸੁਣ।
ਹਾਂ।
ਲੋਕ ਆਪਦੀਆਂ ਨੂੰਹਾਂ ਨੂੰ ਡਿਗਰੀਆਂ ਕਰਾਈ ਜਾਂਦੇ ਆ, ਤੂੰ ਤਾਂ ਫੇਰ ਆਪ ਆਪਦੇ ਖੁਦ ਮਾਲਕ ਆ ਘਰ ਦਾ, ਪੜ੍ਹਨਾ ਤੈਂ। ਹੈਂ?
ਉਹ ਮੈਨੂੰ ਪਤਾ ਨਾ, ਬਾਹਲਾ ਬੁਰਾ ਹਾਲ ਆ। ਆ ਵਿਆਹ 'ਚ ਆ ਗੋਪੀ ਦੇਖ ਲਾ, ਹੈਂ, ਕਿੰਨਾ ਟਾਈਮ ਹੋ ਗਿਆ, ਕਿੰਨਾ ਪੜ੍ਹਿਆ ਵਾ ਸੀਗਾ, ਘਰਦਿਆਂ ਨੇ ਧੱਕੇ ਨਾਲ ਵਿਆਹ ਕਰਤਾ, ਉਹ ਬੈਠਾ ਰੁਲਿਆ।
ਉਹਨਾਂ ਦਾ ਘੁੱਦਾ ਹੋ ਗਿਆ, ਉਹ ਜਵਾਕ ਜੀ ਦਾ ਨਾਂ ਘੁੱਦਾ, ਉਹ ਤੀਜੇ ਦਿਨ ਉਹ ਬਾਂਸਲ ਦੇ ਰਹਿੰਦਾ, ਉਹਨੂੰ ਨਲੀਆਂ ਹੀ ਲੱਗੀਆਂ ਰਹਿੰਦੀਆਂ, ਹੁਣ ਦਵਾਈ ਨਹੀਂ ਲੋਟ ਆਉਂਦੀ। ਦੇਖ ਲਾ, ਕਰ ਲਾ ਕੀ ਕਰੇਗਾ। ਲੈ ਹੁਣ ਤੂੰ ਐਂ ਦੇਖ ਲੈ ਵੀ ਕਿੰਨਾ ਪੜਿਆ ਲਿਖਿਆ ਸੀ ਬੰਦਾ, ਰੁਲ ਗਿਆ ਨਾ ਵਿਆਹ ਕਰਾ ਕੇ, ਤਾਂ ਹੀ ਨਹੀਂ ਕਰਾਉਂਦਾ ਮੈਂ। ਘਰ ਵਾਲੀ ਐ ਭਾਵੇਂ ਨਾ ਸੂਟ ਹੀ ਨਹੀਂ ਲੋਟ ਆਉਂਦੇ ਉਹਦੇ, ਹੈ ਪਾਉਂਦੀ ਆ 4-4 ਹਜ਼ਾਰ ਦੇ। ਲੈ ਕਰ ਲੋ ਕਿ ਉਹਨੂੰ ਭਾਂਡਾ ਦੱਸ ਦੇ, ਵਿਚਾਰਾ ਕਿੰਨੀ ਕਮਾਈ ਕਰਦਾ।
ਆ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਠੀਕ ਹੈ ਨਾ, ਵੀ ਬੱਚਾ ਚੱਲ ਬਿਮਾਰ ਰਹਿੰਦਾਗਾ, ਘਰ ਵਾਲੇ ਜੇ ਨਹੀਂ ਲੀੜਾ ਕੱਪੜਾ। ਮੇਰੀ ਗੱਲ ਸੁਣ, ਮੈਂ ਵੀ ਤਾਂ ਇੱਕ ਹੱਥ ਨਾਲ ਕਮਾਈ ਕਰਦਾ ਹੈਂ, ਵਧੀਆ ਇਹੋ ਜਿਹੀ ਜ਼ਿੰਦਗੀ ਜਿਉਣੇ, ਨਾਲੇ ਦੋ ਜਵਾਕ ਐ, ਤੀਜੀ ਤੇਰੀ ਮਾਮੀ ਐ, ਚੌਥਾ ਮੈਂ ਐ।
ਉਹ ਮਾਮਾ, ਤਾਂ ਹੀ ਤਾਂ ਤੈਨੂੰ ਕਹਿਣਾ ਮੈਂ ਸਰਕਾਰੀ ਨੌਕਰੀ ਕਰਦਾ ਤੂੰ 50-60 ਹਜ਼ਾਰ ਰੁਪਇਆ ਲੈਣਾ ਹੈ ਤੂੰ ਮੈਨੂੰ, ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਵੀ ਸੌਖਾ ਤਾਂ ਹੈਗਾ।
ਹੈਂ?
ਜੇ ਤੂੰ ਇਕੱਲੇ ਜ਼ਮੀਨ ਤੇ ਹੁੰਦਾ ਤਾਂ ਕਿੱਥੇ ਟਾਈਮ ਪਾਸ ਹੋ ਜਾਂਦਾ।
ਉਹ ਭਰਾਵਾ, ਨੌਕਰੀ ਤੋਂ ਤਾਂ ਪਹਿਲਾਂ ਮੈਂ ਵਾਹਣ ਕਰਦਾ ਹੀ ਸੀ, ਉਦੋਂ ਵੀ ਤਾਂ ਮੈਂ ਇੱਕ ਹੱਥ ਨਾਲ ਕਰਦਾ ਸੀ ਵਾਹਣ।
ਉਹ ਕਰਦਾ ਤਾਂ ਸੀਗਾ, ਮੈਨੂੰ ਪਤਾ, ਮੁੜ ਕੇ ਕਲੇਸ਼ ਹੀ ਨਹੀਂ ਲੋਟ ਆਉਂਦਾ।
ਹੈਂ? ਹਾਂ,
ਕੱਲ ਗੇਟ ਵੇ ਦੀ ਲੰਘਿਆ, ਝਾਂਜਰਾਂ ਪਿੱਛੇ ਰੌਲਾ ਪਿਆ ਪਿਆ ਸੀ।
ਕਿਹਦਾ ਪਿਆ ਪਿਆ ਸੀ ਰੌਲਾ ਝਾਂਜਰਾਂ ਪਿੱਛੇ?
ਉਹਨਾਂ ਦਾ, ਗੋਪੀ ਕਾ।
ਉਹ ਯਾਰ ਲੋਕਾਂ ਨੇ ਛੱਡ ਪਰੇ, ਠੀਕ ਆ ਨਾ, ਐਵੇਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ।
ਗੱਦੇ ਤੋਂ ਬੈਠੇ ਨੂੰ ਨਹੀਂ ਕਹੀ ਗਈ ਗੱਲ ਤੱਕ ਆਉਣ ਨੂੰ ਜੀ ਕਰਦਾ ਸੀ, ਕਹਿੰਦੀ ਝਾਂਜਰਾਂ ਹੀ ਚਾਹੀਦੀਆਂ।
ਉਹ ਯਾਰ ਗਲ ਤੱਕ ਆਵੇ ਯਾਰ, ਚਾਹੇ ਸਿਰ ਤੱਕ ਆਵੇ, ਇਹ ਬੰਦੇ ਦੇ ਹੁੰਦਾ ਆਪਦੇ ਸਾਰੇ, ਠੀਕ ਆ ਨਾ।
ਚੱਲ ਯਾਰ ਦੇਖਦੇ ਆ ਮਾਮਾ, ਥੋੜਾ ਜਿਹਾ ਸਮਾਂ ਦੇ ਮੈਨੂੰ।
ਹਾਂ,
ਚਾਹ ਪਾਣੀ ਪੀ ਲਿਆ, ਰੋਟੀ ਖਾ ਲਈ?
ਚਾਹ ਤਾਂ ਧਰੀ ਜਾਂਦੀ ਤੇਰੀ ਮੰਮੀ।
ਚੱਲ ਚੰਗਾ,
ਹਾਂ, ਗੌਰ ਕਰੀ ਮੇਰੀ ਗੱਲ ਤੇ।
ਮੈਂ ਲਿਆਉਣਾ ਚਾਹ।
ਹਾਂ।